ਜ਼ਮੀਨ ਜਾਇਦਾਦ property ਦੀ ਵੰਡ ਦਾ ਕੇਸ, ਜਿਹਨੂੰ ਅਸੀਂ ਕਹਿ ਦਿੰਦੇ ਹਾਂ partition Suit, ਜਾਇਦਾਦ ਦੀ ਵੰਡ ਦਾ ਕੇਸ ਕਦੋਂ ਦਾਇਰ ਕਰਨਾ ਹੈ, ਕਿਵੇਂ ਦਾਇਰ ਕਰਨਾ ਹੈ, ਕਿੱਥੇ ਦਾਇਰ ਕਰਨਾ ਹੈ, ਪੂਰੀ ਪ੍ਰਕਿਰਿਆ ਕੀ ਹੈ, ਜਾਇਦਾਦ ਦੀ ਵੰਡ ਦੇ ਲਈ ਕੇਸ ਕੌਣ ਦਾਇਰ ਕਰ ਸਕਦਾ ਹੈ, ਜਾਇਦਾਦ ਦੀ ਵੰਡ ਦੇ ਲਈ ਵੰਡ ਦਾ ਮੁਕੱਦਮਾ ਕਦੋਂ ਦਾਇਰ ਕੀਤਾ ਜਾਣਾ ਚਾਹੀਦਾ ਹੈ, ਜਾਇਦਾਦ ਦੀ ਵੰਡ ਦਾ ਕੇਸ ਦਾਇਰ ਕਰਨ ਦੇ ਫਾਇਦੇ ਕੀ ਨੇ, ਨੁਕਸਾਨ ਕੀ ਨੇ, ਅਦਾਲਤ ਵੰਡ ਦੇ ਮੁਕੱਦਮੇ ਵਿੱਚ ਫੈਸਲਾ ਕਿਵੇਂ ਲੈਂਦੀ ਹੈ, ਕੇਸ ਦਾਇਰ ਕਰਨ ਦੇ ਲਈ ਕਿਹੜੇ-ਕਿਹੜੇ ਦਸਤਾਵੇਜ਼ਾਂ ਦੀ, ਕਿਹੜੇ-ਕਿਹੜੇ ਪੇਪਰਾਂ ਦੀ, ਡਾਕੂਮੈਂਟਸ ਦੀ ਲੋੜ ਹੁੰਦੀ ਹੈ, ਜ਼ਮੀਨੀ ਝਗੜੇ ਦੇ ਵਿੱਚ ਅਦਾਲਤ ਤੋਂ ਬਾਹਰ ਨਿਪਟਾਰੇ ਦੇ ਕੀ ਤਰੀਕੇ ਨੇ, ਜਾਇਦਾਦ ਦੀ ਵੰਡ ਦੇ ਕੇਸ ਵਿੱਚ ਕਿੰਨਾ ਸਮਾਂ ਲੱਗਦਾ ਹੈ, ਕਿੰਨਾ ਖਰਚਾ ਆਉਂਦਾ ਹੈ, ਜਾਇਦਾਦ ਦੇ ਵਿਵਾਦ ਦਾ ਫੈਸਲਾ ਹੋਣ ਤੋਂ ਬਾਅਦ ਕੀ ਕਰਨਾ ਹੈ ਅਤੇ ਕਈ ਹੋਰ ਸਵਾਲ ਜਿਨ੍ਹਾਂ ਦੇ ਜਵਾਬ ਅੱਜ ਅਸੀਂ ਇਸ ਵੀਡੀਓ ਦੇ ਰਾਹੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਭਾਰਤ ਦੇ ਵਿੱਚ ਆਮ ਤੌਰ 'ਤੇ ਅਸੀਂ ਦੇਖਦੇ ਹਾਂ ਕਿ ਜ਼ਮੀਨ, ਘਰ, ਦੁਕਾਨ, ਮਕਾਨ ਕੁਛ ਵੀ ਹੋਵੇ, ਕੋਈ ਵੀ ਜ਼ਮੀਨ ਜਾਇਦਾਦ property ਹੋਵੇ, ਬਹੁਤ ਸਾਰੇ ਲੋਕਾਂ ਦੇ ਨਾਮ 'ਤੇ ਹੁੰਦੀ ਹੈ, ਜਿਵੇਂ ਕਿ ਮਾਤਾ ਪਿਤਾ, ਭੈਣ ਭਰਾ, ਦਾਦਾ ਦਾਦੀ, ਹੋਰ ਪਰਿਵਾਰ ਦੇ ਜਿਹੜੇ ਮੈਂਬਰ ਹੁੰਦੇ ਨੇ। ਜਿੰਨਾ ਚਿਰ ਇਹ ਸਾਰੇ ਇਕੱਠੇ ਰਹਿੰਦੇ ਨੇ, ਜੁਆਇੰਟ ਫੈਮਿਲੀ ਹੁੰਦੀ ਹੈ, ਤਾਂ ਫਿਰ ਕੋਈ ਬਾਹਲੀ ਵੱਡੀ ਸਮੱਸਿਆ ਨਹੀਂ ਹੁੰਦੀ, ਕੋਈ ਬਾਹਲੀ ਵੱਡੀ ਪ੍ਰੋਬਲਮ ਨਹੀਂ ਹੁੰਦੀ। ਪਰ ਜਿਵੇਂ ਹੀ ਕੋਈ ਵੱਖ ਹੋਣਾ ਸ਼ੁਰੂ ਕਰ ਦਿੰਦਾ ਹੈ, ਵੱਖ ਹੋਣਾ ਚਾਹੁੰਦਾ ਹੈ, ਤਾਂ ਫਿਰ ਇਹ ਜ਼ਮੀਨ ਜਾਇਦਾਦ property ਦੀ ਵੰਡ ਦਾ ਮਾਮਲਾ ਆਉਂਦਾ ਹੈ। ਤਾਂ ਪਰਿਵਾਰਾਂ ਦੇ ਵਿੱਚ ਕਈ ਵਾਰੀ ਝਗੜੇ ਸ਼ੁਰੂ ਹੋ ਜਾਂਦੇ ਨੇ, ਲੜਾਈ ਹੋਣ ਲੱਗ ਜਾਂਦੀ ਹੈ, ਕਲੇਸ਼ ਹੋਣ ਲੱਗ ਜਾਂਦਾ ਹੈ। ਤਾਂ ਫਿਰ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਜੇਕਰ ਜਾਇਦਾਦ ਦੀ ਵੰਡ ਦੇ ਲਈ ਆਪਸੀ ਸਹਿਮਤੀ ਨਾਲ ਮਾਮਲਾ ਹੱਲ ਨਹੀਂ ਹੁੰਦਾ, ਕੋਈ ਆਪਸੀ ਸਮਝੌਤਾ ਨਹੀਂ ਹੁੰਦਾ ਵੰਡ ਦੇ ਬਾਰੇ 'ਚ, ਤਾਂ ਆਖਰੀ ਉਪਾਅ ਅਦਾਲਤ ਦੀ ਮਦਦ ਦੇ ਨਾਲ ਲੈਣਾ ਪੈਂਦਾ ਹੈ, ਅਦਾਲਤ ਦੇ ਵਿੱਚ ਜਾਣਾ ਪੈਂਦਾ ਹੈ, partition Suit ਜਿਹਨੂੰ ਅਸੀਂ ਕਹਿ ਰਹੇ ਹਾਂ, ਉਹ ਫਾਈਲ ਕਰਨਾ ਪੈਂਦਾ ਹੈ। ਜਦੋਂ ਕਿਸੇ ਜਾਇਦਾਦ ਦੇ ਮਾਲਕ, ਜਿਵੇਂ ਕਿ ਪਰਿਵਾਰਕ ਮੈਂਬਰ ਹੁੰਦੇ ਨੇ, ਆਪਣੇ ਆਪਣੇ ਹਿੱਸੇ ਨੂੰ ਕਾਨੂੰਨੀ ਤੌਰ 'ਤੇ ਵੱਖ-ਵੱਖ ਕਰਨਾ ਚਾਹੁੰਦੇ ਨੇ, ਆਪਣਾ ਆਪਣਾ ਹਿੱਸਾ ਲੈਣਾ ਚਾਹੁੰਦੇ ਨੇ, ਤਾਂ ਜਾਇਦਾਦ ਦੀ ਵੰਡ ਦੇ ਲਈ ਅਦਾਲਤ ਵਿੱਚ ਵੰਡ ਦਾ ਮੁਕੱਦਮਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ partition Suit, ਉਹ ਦਾਇਰ ਕਰਨਾ ਪੈਂਦਾ ਹੈ, ਉਹ ਫਾਈਲ ਕਰਨਾ ਪੈਂਦਾ ਹੈ, ਜਿਹਨੂੰ ਅਸੀਂ ਸਿਵਲ ਸੂਟ ਵੀ ਕਹਿ ਦਿੰਦੇ ਹੈਗੇ। ਜੇਕਰ ਤੁਹਾਡੇ ਕੋਲੇ ਵੀ ਕੋਈ ਜੱਦੀ ਜ਼ਮੀਨ ਜਾਇਦਾਦ property ਹੈ, ਕੋਈ ਘਰ ਹੈ, ਦੁਕਾਨ ਹੈ, ਮਕਾਨ ਹੈ, ਉਸ 'ਤੇ ਹੱਕ ਹੋਣ ਦੇ ਬਾਵਜੂਦ ਵੀ ਤੁਹਾਨੂੰ ਕੋਈ ਆਪਣਾ ਹਿੱਸਾ ਨਹੀਂ ਮਿਲਿਆ, ਜਾਂ ਕਿਸੇ ਰਿਸ਼ਤੇਦਾਰ ਨੇ ਜ਼ਬਰਦਸਤੀ, ਕਿਸੇ ਪਰਿਵਾਰ ਦੇ ਮੈਂਬਰ ਨੇ ਜ਼ਬਰਦਸਤੀ ਇਸ 'ਤੇ ਕਬਜ਼ਾ ਕਰ ਲਿਆ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਲਾਭਦਾਇਕ ਹੋ ਸਕਦੀ ਹੈ, ਤੁਹਾਡੇ ਲਈ ਫਾਇਦੇਮੰਦ ਹੋ ਸਕਦੀ ਹੈ। ਜਦੋਂ ਇੱਕੋ ਪਰਿਵਾਰ ਦੇ ਮੈਂਬਰ ਜਾਇਦਾਦ ਨੂੰ ਲੈ ਕੇ ਆਪਸ ਦੇ ਵਿੱਚ ਲੜਨ ਲੱਗ ਜਾਂਦੇ ਨੇ, ਝਗੜਨ ਲੱਗ ਜਾਂਦੇ ਨੇ, ਕਲੇਸ਼ ਕਰਨ ਲੱਗ ਜਾਂਦੇ ਨੇ, ਜਿਵੇਂ ਕਿ ਕਿਸ ਦਾ ਕੀ ਹਿੱਸਾ ਹੋਵੇਗਾ, ਕੌਣ ਕਿੱਥੇ ਰਹੂਗਾ, ਕਿਸ ਨੂੰ ਕੀ ਮਿਲੂਗਾ, ਇਸ ਤਰ੍ਹਾਂ ਦੇ ਜਿਹੜੇ ਸਵਾਲ ਖੜ੍ਹੇ ਹੋ ਜਾਂਦੇ ਨੇ, ਤਾਂ ਫਿਰ ਮਾਮਲਾ ਪਹੁੰਚ ਜਾਂਦਾ ਹੈ ਵੰਡ ਤੱਕ, ਬਟਵਾਰੇ ਤੱਕ।
ਇਸ ਤੋਂ ਬਾਅਦ ਜੇਕਰ ਮਾਮਲਾ ਆਪਸੀ ਸਮਝ ਦੇ ਨਾਲ, ਆਪਸੀ ਸਮਝੌਤੇ ਦੇ ਨਾਲ ਹੱਲ ਨਹੀਂ ਹੁੰਦਾ, ਤਾਂ ਫਿਰ ਇਹ ਕੇਸ ਹੈ ਜਿਹੜਾ, ਇਹ ਮਾਮਲਾ ਹੈ, ਇਹ ਅਦਾਲਤ ਦੇ ਵਿੱਚ ਚਲਾ ਜਾਂਦਾ ਹੈ। ਕੋਈ ਧਿਰ ਅਦਾਲਤ ਦੇ ਵਿੱਚ ਚਲੀ ਜਾਂਦੀ ਹੈ। ਉੱਥੇ ਫਿਰ ਫੈਸਲਾ ਕੀਤਾ ਜਾਂਦਾ ਹੈ ਕਿ ਕਿਸ ਦਾ ਕੀ ਹੱਕ ਹੈ, ਕਿਸ ਨੂੰ ਕੀ ਮਿਲੇਗਾ, ਕਿੱਥੇ ਮਿਲੇਗਾ। ਜਾਇਦਾਦ ਦੀ ਵੰਡ ਦੇ ਲਈ ਅਦਾਲਤ ਦੇ ਵਿੱਚ ਕੇਸ ਦਾਇਰ ਕਰਨ ਦੀ ਇਸ ਪ੍ਰਕਿਰਿਆ ਨੂੰ ਅਸੀਂ ਕਹਿ ਰਹੇ ਹਾਂ partition Suit, ਵੰਡ ਦਾ ਮੁਕੱਦਮਾ, ਬਟਵਾਰੇ ਦਾ ਮੁਕੱਦਮਾ। ਕਿਸੇ ਵਿਅਕਤੀ ਦੀ ਮੌਤ ਤੋਂ ਬਾਅਦ ਉਸ ਦੇ ਬੱਚੇ ਹੁੰਦੇ ਨੇ, ਪਤਨੀ ਹੁੰਦੀ ਹੈ ਜਾਂ ਕੋਈ ਹੋਰ ਵਾਰਸ ਹੁੰਦਾ ਹੈ, ਉਹ ਵੰਡ ਦੀ ਮੰਗ ਕਰ ਸਕਦੇ ਨੇ। ਜੇਕਰ ਜ਼ਮੀਨ ਜੱਦੀ ਹੈ, ਜੇਕਰ ਅਜੇ ਵੰਡ ਨਹੀਂ ਹੋਈ ਅੱਜ ਤੱਕ, ਇਹ ਜ਼ਮੀਨ ਜਾਇਦਾਦ property ਇਕੱਠੀ ਹੈ, ਵੰਡੀ ਨਹੀਂ ਗਈ, ਤਾਂ ਫਿਰ ਪਰਿਵਾਰਕ ਵਾਰਸ ਵੀ ਨੇ ਜਿਹੜੇ, ਉਹ ਵੀ ਕੇਸ ਦਾਇਰ ਕਰ ਸਕਦੇ ਨੇਗੇ। ਇਸ ਤੋਂ ਇਲਾਵਾ ਜੇਕਰ ਦੋ ਜਾਂ ਦੋ ਤੋਂ ਵੱਧ ਲੋਕ ਨੇ ਜਿਹੜੇ ਮੈਂਬਰ ਨੇ, ਕਿਸੇ ਜ਼ਮੀਨ ਜਾਂ ਘਰ ਦੇ ਮਾਲਕ ਨੇ, ਤਾਂ ਕੋਈ ਵੀ ਜਿਹੜਾ ਹਿੱਸੇਦਾਰ ਹੈ, ਸ਼ੇਅਰ ਧਾਰਕ ਹੈ, ਸ਼ੇਅਰ ਹੋਲਡਰ ਹੈ, ਆਪਣੇ ਹੱਕ ਪ੍ਰਾਪਤ ਕਰਨ ਦੇ ਲਈ ਅਦਾਲਤ ਦੇ ਵਿੱਚ ਜਾ ਸਕਦਾ ਹੈ। ਜਦੋਂ ਜ਼ਮੀਨ ਜਾਂ ਘਰ ਦੀ ਵੰਡ ਆਪਸੀ ਗੱਲਬਾਤ ਰਾਹੀਂ ਨਹੀਂ ਕੀਤੀ ਜਾ ਸਕਦੀ, ਤਾਂ ਅਦਾਲਤ ਦੇ ਵਿੱਚ ਕੇਸ ਦਾਇਰ ਕਰਨਾ ਜ਼ਰੂਰੀ ਹੋ ਜਾਂਦਾ ਹੈ। ਜਦੋਂ ਪਰਿਵਾਰ ਦੇ ਮੈਂਬਰ ਇਕੱਠੇ ਫੈਸਲਾ ਨਹੀਂ ਲੈ ਸਕਦੇ, ਕੋਈ ਸਮਝੌਤਾ ਨਹੀਂ ਹੁੰਦਾ, ਕੋਈ ਆਪਸੀ ਸਹਿਮਤੀ ਨਹੀਂ ਬਣਦੀ, ਜਦੋਂ ਇੱਕ ਵਿਅਕਤੀ ਪੂਰੀ ਜ਼ਮੀਨ 'ਤੇ ਕਬਜ਼ਾ ਕਰ ਲੈਂਦਾ ਹੈ, ਦੂਜਿਆਂ ਨੂੰ ਕੋਈ ਹਿੱਸਾ ਨਹੀਂ ਦਿੰਦਾ, ਜਦੋਂ ਜ਼ਮੀਨ ਜੱਦੀ ਹੈ, ਵੰਡ ਨਹੀਂ ਹੋਈ, ਜਦੋਂ ਜ਼ਮੀਨ ਕਈ ਲੋਕਾਂ ਦੇ ਨਾਮ 'ਤੇ ਹੈ ਪਰ ਇਹ ਕੁਝ ਕਲੀਅਰ ਨਹੀਂ ਹੈਗਾ ਕਿ ਕਿਸ ਦਾ ਕਿੰਨਾ ਹਿੱਸਾ ਹੈ, ਕਿਸ ਨੂੰ ਕਿੱਥੇ ਹਿੱਸਾ ਮਿਲੂਗਾ, ਤਾਂ ਫਿਰ ਜਾਣਾ ਪੈਂਦਾ ਕੋਰਟ। ਜਾਇਦਾਦ ਦੀ ਵੰਡ ਦਾ ਕੇਸ ਦਾਇਰ ਕਰਨ ਦੇ ਕੁਝ ਫਾਇਦੇ ਵੀ ਨੇ ਅਤੇ ਕੁਝ ਨੁਕਸਾਨ ਵੀ ਨੇ। ਜਦੋਂ ਘਰ ਦੇ ਵਿੱਚ ਜਾਇਦਾਦ ਨੂੰ ਲੈ ਕੇ ਝਗੜੇ ਵੱਧਦੇ ਨੇ, ਤਾਂ ਲੋਕ ਫਿਰ ਸਿੱਧੇ ਅਦਾਲਤ ਵਿੱਚ ਕੇਸ ਦਾਇਰ ਕਰਦੇ ਨੇ। ਪਰ ਅਜਿਹਾ ਕਦਮ ਚੁੱਕਣ ਤੋਂ ਪਹਿਲਾਂ ਸਾਨੂੰ ਇਹ ਵੀ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਇਸ ਦੇ ਫਾਇਦੇ ਕੀ ਹੋਣਗੇ, ਇਸ ਦੇ ਨੁਕਸਾਨ ਕੀ ਹੋਣਗੇ। ਜਦੋਂ ਵੰਡ ਅਦਾਲਤ ਦੁਆਰਾ ਕੀਤੀ ਜਾਂਦੀ ਹੈ, ਤਾਂ ਕਾਗਜ਼ਾਂ 'ਤੇ ਸਾਰਿਆਂ ਦਾ ਹਿੱਸਾ ਹੈ ਜਿਹੜਾ, ਉਹ ਸਪਸ਼ਟ ਤੌਰ 'ਤੇ ਲਿਖਿਆ ਹੁੰਦਾ ਹੈ, ਜਿਸ ਤੋਂ ਬਾਅਦ ਕੋਈ ਵਿਵਾਦ ਨਹੀਂ ਹੁੰਦਾ, ਲੜਾਈ ਝਗੜਾ ਨਹੀਂ ਹੁੰਦਾ। ਜਿਸ ਦੇ ਹਿੱਸੇ ਦਾ ਫੈਸਲਾ ਕੀਤਾ ਜਾਂਦਾ ਹੈ, ਕੋਈ ਹੋਰ ਉਸ 'ਤੇ ਕਬਜ਼ਾ ਨਹੀਂ ਕਰ ਸਕਦਾ। ਭਾਵੇਂ ਕੋਈ ਉਸ 'ਤੇ ਕਬਜ਼ਾ ਕਰੇ, ਤੁਸੀਂ ਉਸ ਨੂੰ ਕਾਨੂੰਨੀ ਤੌਰ 'ਤੇ ਹਟਾ ਵੀ ਸਕਦੇ ਹੋ। ਫਿਰ ਇੱਕ ਵਾਰ ਜਦੋਂ ਜ਼ਮੀਨ ਜਾਂ ਘਰ ਦਾ ਹਿੱਸਾ ਕਾਗਜ਼ 'ਤੇ ਤੁਹਾਡੇ ਨਾਮ 'ਤੇ ਰਜਿਸਟਰ ਹੋ ਜਾਂਦਾ ਹੈ, ਤਾਂ ਤੁਸੀਂ ਇਸ ਨੂੰ ਵੇਚ ਸਕਦੇ ਹੋ, ਕਿਰਾਏ 'ਤੇ ਦੇ ਸਕਦੇ ਹੋ, ਕੁਛ ਵੀ ਕਰੋ। ਪਰਿਵਾਰ ਵਿੱਚ ਰੋਜ਼ਾਨਾ ਹੋਣ ਵਾਲੀਆਂ ਲੜਾਈਆਂ ਨੇ ਜਿਹੜੀਆਂ, ਉਹ ਅਦਾਲਤ ਦਾ ਫੈਸਲਾ ਆਉਣ ਤੋਂ ਬਾਅਦ ਲਗਭਗ ਘੱਟ ਹੋ ਜਾਂਦੀਆਂ ਨੇ, ਖਤਮ ਹੋ ਜਾਂਦੀਆਂ ਨੇ। ਜਿਹੜਾ ਵੰਡ ਦਾ ਮੁਕੱਦਮਾ ਹੁੰਦਾ ਹੈ, ਉਸ ਨੂੰ ਦਾਇਰ ਕਰਨ ਦੇ ਕੁਝ ਨੁਕਸਾਨ ਵੀ ਨੇ। ਹੁਣ ਅਸੀਂ ਫਾਇਦਿਆਂ ਦੀ ਗੱਲ ਕੀਤੀ ਸੀਗੀ। ਨੁਕਸਾਨ ਇਹੀ ਹੈ ਕਿ ਜਿਹੜਾ ਅਦਾਲਤੀ ਕੰਮ ਹੁੰਦਾ ਉਹ ਹੌਲੀ ਚੱਲਦਾ। ਸਾਰਿਆਂ ਨੂੰ ਪਤਾ ਹੀ ਹੈ ਕਿ ਤਰੀਕਾਂ ਪੈਂਦੀਆਂ ਰਹਿੰਦੀਆਂ ਨੇ, ਫੈਸਲਾ ਆਉਣ ਦੇ ਵਿੱਚ ਕਈ ਕਈ ਸਾਲ ਲੱਗ ਜਾਂਦੇ ਨੇ। ਜੇਕਰ ਮਾਮਲਾ ਅਦਾਲਤ ਤੱਕ ਪਹੁੰਚਦਾ ਹੈ, ਤਾਂ ਪਰਿਵਾਰ ਅਤੇ ਰਿਸ਼ਤੇਦਾਰਾਂ ਦੇ ਅੰਦਰ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ।
ਅਤੇ ਕਈ ਵਾਰ ਤਾਂ ਰਿਸ਼ਤੇ ਵੀ ਨੇ ਜਿਹੜੇ ਉਹ ਵੀ ਟੁੱਟ ਜਾਂਦੇ ਨੇਗੇ। ਫਿਰ ਜਿਹੜੀ ਖਰਚੇ ਹੁੰਦੇ ਨੇ, ਵਕੀਲ ਦੀ ਫੀਸ, ਕੋਰਟ ਦੀ ਫੀਸ, ਹੋਰ ਕਾਗਜ਼ਾਂ ਪੱਤਰਾਂ ਦੀ, ਡਾਕੂਮੈਂਟਸ ਦੀ, ਦਸਤਾਵੇਜ਼ਾਂ ਦੀ ਤਿਆਰੀ ਕਰਨ ਦੇ ਵਿੱਚ ਪੈਸਾ ਖਰਚ ਹੁੰਦਾ ਹੈ ਅਤੇ ਸਮਾਂ ਵੇਸਟ ਹੁੰਦਾ ਹੈ। ਜੇਕਰ ਕੇਸ ਲੰਮੇ ਸਮੇਂ ਤੱਕ ਚੱਲਦਾ ਹੈ ਤਾਂ ਖਰਚਾ ਹੋਰ ਵੀ ਵੱਧ ਜਾਂਦਾ ਹੈ। ਅਦਾਲਤ ਦੇ ਦੌਰੇ, ਸੁਣਵਾਈ ਦੀਆਂ ਤਰੀਕਾਂ, ਪਰਿਵਾਰਕ ਝਗੜੇ, ਇਹ ਸਾਰਾ ਕੁਝ ਵਿਅਕਤੀ ਨੂੰ ਪਰੇਸ਼ਾਨ ਕਰਕੇ ਰੱਖਦਾ ਹੈ, ਮਾਨਸਿਕ ਤੌਰ 'ਤੇ ਥਕਾ ਦਿੰਦਾ ਹੈਗਾ। ਕਈ ਦੋਸਤ ਇਹ ਜਾਣਨਾ ਚਾਹੁੰਦੇ ਨੇ ਕਿ ਵੰਡ ਦਾ ਮੁਕੱਦਮਾ, partition Suit ਕਿਵੇਂ ਦਾਇਰ ਕਰਨਾ ਹੈ, ਇਸ ਦੀ ਪੂਰੀ ਪ੍ਰਕਿਰਿਆ ਕੀ ਹੈ। ਜਦੋਂ ਆਪਸੀ ਸਮਝੌਤੇ ਦੇ ਨਾਲ ਕੋਈ ਹੱਲ ਨਹੀਂ ਹੁੰਦਾ ਤਾਂ ਕੋਰਟ ਦੇ ਵਿੱਚ ਜਾਣਾ ਪੈਂਦਾ ਹੈ, ਕੋਰਟ ਦੀ ਮਦਦ ਲੈਣੀ ਪੈਂਦੀ ਹੈ। ਪਰ ਇਸ ਤੋਂ ਪਹਿਲਾਂ ਤੁਸੀਂ ਇੱਕ ਲੀਗਲ ਨੋਟਿਸ ਵੀ ਭੇਜ ਸਕਦੇ ਹੋ। ਇਹ ਤੁਹਾਡੀ ਮਰਜ਼ੀ ਹੈ, ਪਰ ਇਹ ਤੁਹਾਡੇ ਲਈ ਫਾਇਦੇਮੰਦ ਹੋ ਸਕਦਾ ਹੈ। ਇਸ ਲੀਗਲ ਨੋਟਿਸ ਦੇ ਵਿੱਚ, ਇਸ ਪ੍ਰਕਿਰਿਆ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਜਿਹੜੇ ਬਾਕੀ ਹਿੱਸੇਦਾਰ ਹੁੰਦੇ ਨੇ ਉਹਨਾਂ ਨੂੰ ਇੱਕ ਜਾਇਦਾਦ ਦੀ ਵੰਡ ਦੇ ਨਾਲ ਸੰਬੰਧਿਤ ਲੀਗਲ ਨੋਟਿਸ ਭੇਜ ਸਕਦੇ ਹੋ, ਜਿਸ ਦੇ ਵਿੱਚ ਇਹ ਲਿਖਿਆ ਹੁੰਦਾ ਹੈ ਕਿ ਤੁਸੀਂ ਜ਼ਮੀਨ ਦੀ ਵੰਡ, ਭਾਵ ਕਿ ਜਾਇਦਾਦ ਦੀ ਵੰਡ ਕਰਕੇ ਆਪਣਾ ਹਿੱਸਾ ਪ੍ਰਾਪਤ ਕਰਨਾ ਚਾਹੁੰਦੇ ਹੋ। ਜੇਕਰ ਉਹ ਤੁਹਾਡੀ ਗੱਲ ਨਹੀਂ ਸੁਣਦੇ ਤਾਂ ਫਿਰ ਤੁਸੀਂ ਕੋਰਟ ਦੇ ਵਿੱਚ ਜਾ ਸਕਦੇ ਹੋ, ਕੇਸ ਫਾਈਲ ਕਰ ਸਕਦੇ ਹੋ, partition Suit ਹੈ ਜਿਹੜਾ ਫਾਈਲ ਕਰ ਸਕਦੇ ਹੋਗੇ। ਇਹ ਇਹ ਸਾਬਤ ਕਰਦਾ ਹੈ ਕਿ ਤੁਸੀਂ ਪਹਿਲਾਂ ਆਪਸੀ ਸਹਿਮਤੀ ਦੇ ਨਾਲ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਅਗਲਾ ਸਟੈਪ, ਜੇਕਰ ਗੱਲਬਾਤ ਸਫਲ ਨਹੀਂ ਹੁੰਦੀ, ਆਪਸੀ ਕੋਈ ਸਮਝੌਤਾ ਨਹੀਂ ਹੁੰਦਾ, ਤਾਂ ਫਿਰ ਅਗਲਾ ਕਦਮ ਹੈਗਾ ਕੇਸ ਫਾਈਲ ਕਰਨ ਦਾ, ਵੰਡ ਦਾ ਮੁਕੱਦਮਾ ਦਾਇਰ ਕਰਨ ਦਾ। ਇਹ ਕੇਸ ਸਿਵਲ ਕੋਰਟ ਦੇ ਵਿੱਚ ਦਾਇਰ ਕੀਤਾ ਜਾਂਦਾ ਹੈ। ਇਸ ਲਈ ਵਕੀਲ ਦੀ ਮਦਦ ਲੈਣੀ ਜ਼ਰੂਰੀ ਹੁੰਦੀ ਹੈ। ਇਸ ਮਾਮਲੇ ਦੇ ਵਿੱਚ ਤੁਹਾਨੂੰ ਸਪਸ਼ਟ ਤੌਰ 'ਤੇ ਇਹ ਦੱਸਣਾ ਹੁੰਦਾ ਹੈਗਾ ਕਿ ਜ਼ਮੀਨ ਜਾਂ ਘਰ ਕਿੱਥੇ ਹੈ, ਲੋਕੇਸ਼ਨ, ਉਹਦਾ ਮੈਪ, ਇਸ ਦੇ ਵਿੱਚ ਤੁਹਾਡਾ ਹਿੱਸਾ ਕੀ ਹੈ, ਹੋਰ ਜਿਹੜੇ ਹਿੱਸੇਦਾਰ ਨੇ ਕੌਣ ਕੌਣ ਨੇ, ਤੁਸੀਂ ਕੀ ਚਾਹੁੰਦੇ ਹੋ। ਕੇਸ ਦੇ ਨਾਲ ਸੰਬੰਧਿਤ ਹੋਰ ਕਈ ਗੱਲਾਂ ਬਾਤਾਂ ਹੁੰਦੀਆਂ ਨੇ। ਇਸ ਦੇ ਨਾਲ ਜ਼ਮੀਨ ਦੇ ਜਿਹੜੇ ਕਾਗਜ਼ਾਤ ਹੁੰਦੇ ਨੇ, ਪਛਾਣ ਦੇ ਸਬੂਤ ਹੁੰਦੇ ਨੇ, ਪਰਿਵਾਰ ਨਾਲ ਸੰਬੰਧਿਤ ਜਾਣਕਾਰੀ, ਇਸ ਤਰ੍ਹਾਂ ਦੇ ਜਿਹੜੇ ਹੋਰ ਜ਼ਰੂਰੀ ਦਸਤਾਵੇਜ਼ ਹੁੰਦੇ ਨੇ ਉਹ ਵੀ ਨਾਲ ਲਗਾਏ ਜਾਂਦੇ ਨੇਗੇ। ਇਸ ਤੋਂ ਅੱਗੇ ਫਿਰ ਜਾਇਦਾਦ ਦੀ ਵੰਡ ਦੇ ਲਈ ਕੇਸ ਦਾਇਰ ਕਰਨ ਤੋਂ ਬਾਅਦ ਅਦਾਲਤ ਪਹਿਲਾਂ ਸਾਰੇ ਹਿੱਸੇਦਾਰਾਂ ਨੂੰ ਨੋਟਿਸ ਭੇਜਦੀ ਹੈ, ਸੰਮਨ ਭੇਜਦੀ ਹੈ, ਬੁਲਾਉਂਦੀ ਹੈ, ਤਾਂ ਜੋ ਉਹ ਅਦਾਲਤ ਵਿੱਚ ਆ ਕੇ ਆਪਣਾ ਪੱਖ ਹੈ ਜਿਹੜਾ ਉਹ ਰੱਖ ਸਕਣ। ਫਿਰ ਦੋਨੋਂ ਧਿਰਾਂ ਆਪਣੇ ਦਸਤਾਵੇਜ਼, ਗਵਾਹ, ਸਬੂਤ ਪੇਸ਼ ਕਰਦੀਆਂ ਨੇ। ਅਦਾਲਤ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਨਾਲ ਸੁਣਦੀ ਹੈ, ਦੇਖਦੀ ਹੈ, ਵਾਚਦੀ ਹੈ ਕਿ ਕਿਸ ਦਾ ਕੀ ਹੱਕ ਹੈ, ਕੀ ਸਹੀ ਹੈ, ਕੀ ਗਲਤ ਹੈ। ਜਦੋਂ ਸਾਰੀਆਂ ਧਿਰਾਂ ਨੂੰ ਸੁਣਿਆ ਜਾਂਦਾ ਹੈ ਤਾਂ ਅਦਾਲਤ ਆਪਣਾ ਫੈਸਲਾ ਜਿਹੜਾ ਉਹ ਸੁਣਾ ਦਿੰਦੀ ਹੈਗੀ, ਆਰਡਰ ਕਰ ਦਿੰਦੀ ਹੈਗੀ। ਇਹ ਸਪਸ਼ਟ ਤੌਰ 'ਤੇ ਇਹ ਦੱਸਦਾ ਹੈ ਕਿ ਕਿਸ ਨੂੰ ਕਿੰਨਾ ਹਿੱਸਾ ਮਿਲੇਗਾ, ਕੀ ਮਿਲੇਗਾ। ਅਦਾਲਤ ਪਹਿਲਾਂ ਇਹ ਦੇਖਦੀ ਹੈ ਕਿ ਜ਼ਮੀਨ ਜਾਂ ਘਰ ਕਿਸ ਨੇ ਖਰੀਦਿਆ, ਇਸ ਵੇਲੇ ਇਸ 'ਤੇ ਕੌਣ ਕਬਜ਼ਾ ਕਰਕੇ ਬੈਠਾ ਹੈਗਾ, ਕਿਸ ਦਾ ਇਸ 'ਤੇ ਕਾਨੂੰਨੀ ਹੱਕ ਹੈ। ਫਿਰ ਅਦਾਲਤ ਇਹ ਫੈਸਲਾ ਕਰਦੀ ਹੈ ਕਿ ਕੌਣ ਹਿੱਸੇਦਾਰ ਹੈ, ਕਿਸ ਨੂੰ ਕੀ ਮਿਲੇਗਾ, ਕਿੱਥੇ ਮਿਲੇਗਾ। ਜੇਕਰ ਜ਼ਮੀਨ ਜਾਂ ਘਰ ਨੂੰ ਵੱਖ-ਵੱਖ ਹਿੱਸਿਆਂ ਵਿੱਚ ਵੰਡਣਾ ਸੰਭਵ ਹੋਵੇ ਤਾਂ ਅਦਾਲਤ ਇਸ ਨੂੰ ਵੰਡਦੀ ਹੈ।
ਪਰ ਜੇਕਰ ਵੰਡ ਸੰਭਵ ਨਹੀਂ ਹੈਗੀ, ਪੋਸੀਬਲ ਨਹੀਂ ਹੈਗੀ, ਜਿਵੇਂ ਕਿ ਸਿਰਫ ਇੱਕੋ ਘਰ ਹੈ ਜਿਸ ਨੂੰ ਟੁਕੜਿਆਂ ਦੇ ਵਿੱਚ ਵੰਡਿਆ ਨਹੀਂ ਜਾ ਸਕਦਾ, ਤਾਂ ਅਦਾਲਤ ਇਸ ਦੀ ਵਿਕਰੀ ਕਰ ਸਕਦੀ ਹੈ ਜਾਂ ਨਿਲਾਮੀ ਦਾ ਹੁਕਮ ਵੀ ਦੇ ਸਕਦੀ ਹੈ, ਵੇਚਣ ਦੇ ਹੁਕਮ ਕਰ ਸਕਦੀ ਹੈ। ਇਸ ਤੋਂ ਬਾਅਦ ਪ੍ਰਾਪਤ ਹੋਣ ਵਾਲਾ ਜਿਹੜਾ ਪੈਸਾ ਹੁੰਦਾ, ਉਹ ਸਾਰੇ ਹਿੱਸੇਦਾਰਾਂ ਦੇ ਵਿੱਚ ਬਰਾਬਰ ਵੰਡਿਆ ਜਾ ਸਕਦਾ ਹੈਗਾ। ਜਦੋਂ ਜ਼ਮੀਨ ਜਾਂ ਘਰ ਦੀ ਵੰਡ ਦੇ ਲਈ ਅਦਾਲਤ ਵਿੱਚ ਕੇਸ ਦਾਇਰ ਕੀਤਾ ਜਾਂਦਾ ਹੈ, ਤਾਂ ਇਸ ਨਾਲ ਕੁਝ ਹੋਰ ਮਹੱਤਵਪੂਰਨ ਦਸਤਾਵੇਜ਼ ਵੀ ਨੇ ਜਿਹੜੇ ਉਹ ਲਗਾਉਣੇ ਪੈਂਦੇ ਨੇ। ਇਹ ਦਸਤਾਵੇਜ਼ ਇਹ ਸਾਬਤ ਕਰਦੇ ਨੇ ਕਿ ਜਾਇਦਾਦ ਦੇ ਵਿੱਚ ਤੁਹਾਡਾ ਹਿੱਸਾ ਹੈਗਾ, ਤੁਸੀਂ ਵੰਡ ਦੇ ਹੱਕਦਾਰ ਹੈਗੇ ਹੋਗੇ। ਜਿਹੜੇ ਮੁੱਖ ਦਸਤਾਵੇਜ਼ ਨੇ, ਜਿਵੇਂ ਕਿ ਮੰਨ ਲਓ ਜ਼ਮੀਨ ਦੀ ਮਾਲਕੀ ਦੇ ਨਾਲ ਸੰਬੰਧਿਤ ਦਸਤਾਵੇਜ਼, ਜਿਵੇਂ ਕਿ ਰਜਿਸਟਰੀ, ਖਤੌਨੀ, ਖਸਰਾ ਨੰਬਰ, ਪੱਟਾ ਆਦਿ, ਇਸ ਤਰ੍ਹਾਂ ਦਾ, ਜੋ ਦੱਸਦਾ ਕਿ ਜ਼ਮੀਨ ਕਿਸ ਦੇ ਨਾਮ 'ਤੇ ਹੈ। ਫਿਰ ਵਾਰਸ ਹੋਣ ਦਾ ਸਬੂਤ, ਉਦਾਹਰਨ ਦੇ ਲਈ ਜਿਵੇਂ ਮੌਤ ਦਾ ਸਰਟੀਫਿਕੇਟ, ਰਿਸ਼ਤੇ ਨੂੰ ਸਾਬਤ ਕਰਨ ਵਾਲੇ ਹੋਰ ਦਸਤਾਵੇਜ਼, ਜ਼ਮੀਨ ਦਾ ਜਿਹੜਾ ਮੈਪ ਹੁੰਦਾ ਹੈ, ਨਕਸ਼ਾ ਹੁੰਦਾ ਹੈ, ਘਰ ਦਾ, ਦੁਕਾਨ ਦਾ, ਮਕਾਨ ਦਾ, ਕੋਈ ਵੀ property ਹੈ ਉਹਦੀ ਹੱਦਬੰਦੀ ਰਿਪੋਰਟ, ਜਾਇਦਾਦ ਦੇ ਸਥਾਨ ਅਤੇ ਆਕਾਰ ਬਾਰੇ ਅਦਾਲਤ ਨੂੰ ਸੂਚਿਤ ਕਰਨ ਦੇ ਲਈ। ਫਿਰ ਪਛਾਣ ਦਾ ਸਬੂਤ ਅਸੀਂ ਕਹਿ ਸਕਦੇ ਹਾਂ, ਜਿਵੇਂ ਕਿ Aadhaar card, PAN card, vote card, ਇਸ ਤਰ੍ਹਾਂ ਦੇ ਜਿਹੜੇ ਪਛਾਣ ਦੇ ਸਬੂਤ ਨੇ। ਕਬਜ਼ੇ ਦੇ ਦਸਤਾਵੇਜ਼ ਅਸੀਂ ਕਹਿ ਸਕਦੇ ਹਾਂ ਜੇ ਕੋਈ ਹੈਗਾ, ਜਿਵੇਂ ਕਿ ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ ਜਾਂ ਕੋਈ ਹੋਰ ਦਸਤਾਵੇਜ਼ ਜਿਹੜਾ ਇਹ ਦਰਸਾਉਂਦਾ ਕਿ ਤੁਸੀਂ ਜਾਇਦਾਦ ਦੀ ਵਰਤੋਂ ਕਰ ਰਹੇ ਹੋਗੇ, ਕਬਜ਼ਾ ਤੁਹਾਡਾ, ਤੁਸੀਂ ਉੱਥੇ ਬੈਠੇ ਹੋਗੇ। ਸਾਡੇ ਲਈ ਇਹ ਵੀ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜ਼ਮੀਨੀ ਝਗੜੇ ਵਿੱਚ ਅਦਾਲਤ ਤੋਂ ਬਾਹਰ ਨਿਪਟਾਰੇ ਦੇ ਤਰੀਕੇ ਕਿਹੜੇ-ਕਿਹੜੇ ਨੇਗੇ। ਜ਼ਮੀਨੀ ਝਗੜੇ ਨੂੰ ਹਰ ਵਾਰ ਅਦਾਲਤ ਵਿੱਚ ਲੈ ਕੇ ਜਾਣਾ ਜ਼ਰੂਰੀ ਨਹੀਂ ਹੁੰਦਾ। ਕਈ ਵਾਰ ਇਕੱਠੇ ਬੈਠ ਕੇ ਸਮਝਦਾਰੀ ਦੇ ਨਾਲ ਮਾਮਲਾ ਹੱਲ ਕੀਤਾ ਜਾ ਸਕਦਾ ਹੈ, ਆਪਸੀ ਸਮਝੌਤਾ ਕੀਤਾ ਜਾ ਸਕਦਾ ਹੈਗਾ। ਇਸ ਦੇ ਨਾਲ ਸਮਾਂ ਬਚਦਾ ਹੈ, ਪੈਸੇ ਬਚਦੇ ਨੇ, ਖਰਚੇ ਘੱਟ ਹੁੰਦੇ ਨੇ ਅਤੇ ਖੱਜਲ ਖੁਆਰੀ ਤੋਂ ਬਚਤ ਹੁੰਦੀ ਹੈ, ਰਿਸ਼ਤੇ ਟੁੱਟਣ ਤੋਂ ਵੀ ਬਚਦੇ ਨੇ। ਅਜਿਹੇ ਦੋ ਤਰੀਕੇ ਨੇ, ਇੱਕ ਤਾਂ ਹੈਗਾ ਮੀਡੀਏਸ਼ਨ, ਵਿਚੋਲਗੀ, ਅਤੇ ਦੂਜਾ ਹੈਗਾ Arbitration. ਆਪਸੀ ਸਲਾਹ ਜਾਂ ਸਹਿਮਤੀ ਦੇ ਨਾਲ ਹੱਲ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾਂਦੀ ਹੈਗੀ। ਦੋਨੇ ਧਿਰਾਂ ਹੁੰਦੀਆਂ ਨੇ ਝਗੜੇ ਵਾਲੀਆਂ, ਦੋਨੋਂ ਧਿਰਾਂ ਦੇ ਵਿੱਚ ਇੱਕ ਤੀਜੇ ਜਿਹੜਾ ਇੱਕ ਸਿਆਣਾ ਵਿਅਕਤੀ ਅਸੀਂ ਕਹਿ ਸਕਦੇ ਹਾਂ, ਸਮਝਦਾਰ ਵਿਅਕਤੀ, ਉਸ ਦੀ ਮਦਦ ਦੇ ਨਾਲ ਸਿੱਟੇ ਤੱਕ ਪਹੁੰਚਦੀਆਂ ਨੇ। ਜਿਹੜਾ ਉਹ ਇੱਕ ਟ੍ਰੇਨਡ ਮੀਡੀਏਟਰ ਹੁੰਦਾ, ਵਿਚੋਲਾ ਹੁੰਦਾ, ਦੋਨੋਂ ਧਿਰਾਂ ਦੀ ਗੱਲ ਸੁਣਦਾ, ਬਿਨਾਂ ਕਿਸੇ ਪੱਖਪਾਤ ਦੇ ਸਮਝੌਤਾ ਕਰਵਾਉਣ ਦੀ ਕੋਸ਼ਿਸ਼ ਕਰਦਾ। ਜਿਵੇਂ ਕਿ ਕਹਿ ਲਓ ਕੋਈ ਸਿਆਣਾ ਵਿਅਕਤੀ ਹੈ ਜਾਂ ਕੋਈ ਬਜ਼ੁਰਗ ਵਿਅਕਤੀ ਹੈ ਜਾਂ ਕੋਈ ਵਕੀਲ ਵੀ ਹੋ ਸਕਦਾ ਹੈ, ਕੋਈ ਪਿੰਡ ਦਾ ਕੋਈ ਸਰਪੰਚ, ਪੰਚ, ਮੈਂਬਰ, ਕੋਈ ਮੋਹਰੀ ਬੰਦਾ, ਪੜ੍ਹਿਆ ਲਿਖਿਆ ਸਮਝਦਾਰ ਬੰਦਾ ਵੀ ਹੋ ਸਕਦਾ ਹੈ, ਕੋਈ ਰਿਸ਼ਤੇਦਾਰ, ਯਾਰ ਦੋਸਤ, ਮਿੱਤਰ ਕੋਈ ਵੀ ਹੋ ਸਕਦਾ ਹੈ ਜਿਹੜਾ ਕਿ ਸਮਝੌਤਾ ਕਰਾ ਸਕਦਾ ਹੈ। ਅਦਾਲਤ ਤੋਂ ਬਾਹਰ ਇਸ ਮੈਟਰ ਨੂੰ ਆਰਬੀਟਰੇਟਰ ਦੀ ਹੈਲਪ ਦੇ ਨਾਲ ਵੀ ਹੱਲ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਮੀਡੀਏਟਰ ਦੀ ਹੈਲਪ ਦੇ ਨਾਲ, ਆਰਬੀਟਰੇਟਰ ਦੀ ਹੈਲਪ ਦੇ ਨਾਲ ਵੀ ਇਸ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਹੈ। ਜਾਇਦਾਦ ਦੀ ਵੰਡ ਦੇ ਕੇਸ ਦੇ ਵਿੱਚ ਸਮਾਂ ਕਿੰਨਾ ਲੱਗਦਾ ਹੈ, ਖਰਚਾ ਕਿੰਨਾ ਆਉਂਦਾ ਹੈ?
ਦੋਸਤੋ, ਜਾਇਦਾਦ ਦੇ ਜਿਹੜੇ ਵਿਵਾਦ ਨੇ, ਕੇਸ ਨੇ, ਜਿਹੜੇ property ਦੇ ਕੇਸ ਨੇ, ਇਸ ਨਾਲ ਸੰਬੰਧਿਤ ਜਿਹੜੇ ਮਾਮਲੇ ਹੁੰਦੇ ਨੇ, ਮੈਟਰ ਹੁੰਦੇ ਨੇ, ਉਹ ਜਲਦੀ ਖਤਮ ਨਹੀਂ ਹੁੰਦੇ, ਸਗੋਂ ਉਹਨਾਂ ਨੂੰ ਕਈ ਕਈ ਸਾਲ ਲੱਗ ਜਾਂਦੇ ਨੇ। ਜੇਕਰ ਜ਼ਮੀਨ ਦਾ ਵਿਵਾਦ ਜ਼ਿਆਦਾ ਵੱਡਾ ਹੈ ਤਾਂ ਇਸ ਤੋਂ ਵੀ ਜ਼ਿਆਦਾ ਸਮਾਂ ਲੱਗ ਜਾਂਦਾ ਹੈ। ਕਈ ਵਾਰੀ ਤਾਂ ਪੀੜ੍ਹੀ ਵੀ ਬਦਲ ਜਾਂਦੀ ਹੈਗੀ। ਅਤੇ ਜੇ ਕੋਰਟ ਕਚਹਿਰੀ ਦੇ ਕੇਸ ਦੇ ਚੱਕਰ ਵਿੱਚ ਧਿਰਾਂ ਪੈ ਜਾਂਦੀਆਂ ਨੇ ਤਾਂ ਵਕੀਲ ਦੀ ਫੀਸ, ਅਦਾਲਤੀ ਫੀਸ, ਕਾਗਜ਼ੀ ਖਰਚੇ, ਇੱਕ ਛੋਟੇ ਕੇਸ ਵਿੱਚ ਵੀ ਜੇ ਅਸੀਂ ਲਾ ਕੇ ਚੱਲੀਏ 50,000 ਤੋਂ ਲੈ ਕੇ ਲੱਖ ਰੁਪਏ ਤੱਕ ਦਾ ਖਰਚਾ ਮਾਮੂਲੀ ਹੈ, ਆ ਹੀ ਜਾਂਦਾ ਹੈ। ਜੇ ਵੱਡਾ ਕੇਸ ਹੈ ਤਾਂ ਇਸ ਤੋਂ ਵੱਧ ਵੀ ਆ ਸਕਦਾ ਹੈ। ਬਾਕੀ ਵਕੀਲ 'ਤੇ ਡਿਪੈਂਡ ਕਰਦਾ ਹੈ, ਵਕੀਲ ਦੀ ਜਿਹੜੀ ਫੀਸ ਹੁੰਦੀ ਹੈ। ਅਤੇ ਜਦੋਂ ਅਦਾਲਤ ਤੋਂ ਵੰਡ ਦਾ ਫੈਸਲਾ ਆ ਜਾਂਦਾ ਹੈ, ਫਿਰ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਜਾਇਦਾਦ ਦੀ ਵੰਡ ਹੁੰਦੀ ਹੈ। ਜਿਸ ਵਿਅਕਤੀ ਦੇ ਹੱਕ ਵਿੱਚ ਫੈਸਲਾ ਆਇਆ ਹੁੰਦਾ ਹੈ, ਉਸ ਨੂੰ ਉਹ ਘਰ ਜਾਂ ਜ਼ਮੀਨ ਆਪਣੇ ਹਿੱਸੇ ਵਜੋਂ ਮਿਲ ਜਾਂਦੀ ਹੈ। ਜੇਕਰ ਕੋਈ ਵਿਅਕਤੀ ਇਸ ਹੁਕਮ ਦੀ ਪਾਲਣਾ ਨਹੀਂ ਕਰਦਾ ਤਾਂ ਅਦਾਲਤ ਦੀ ਮਦਦ ਦੇ ਨਾਲ ਹੁਕਮ ਨੂੰ ਲਾਗੂ ਕਰਵਾਇਆ ਜਾ ਸਕਦਾ ਹੈ। ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ partition Suit ਦੇ ਬਾਰੇ 'ਚ, ਜਾਇਦਾਦ ਦੀ ਵੰਡ ਦੇ ਬਾਰੇ 'ਚ। ਮੈਨੂੰ ਉਮੀਦ ਹੈ ਕਿ ਤੁਸੀਂ ਜਾਇਦਾਦ ਦੀ ਵੰਡ ਦੇ ਮਾਮਲੇ ਦੇ ਨਾਲ ਸੰਬੰਧਿਤ ਸਾਰੀ ਮਹੱਤਵਪੂਰਨ ਜਾਣਕਾਰੀ ਸਮਝ ਲਈ ਹੋਊਗੀ। ਜੇਕਰ ਤੁਹਾਡੇ ਕੋਲ ਵੀ ਕੋਈ ਇਹੋ ਜਿਹੀ ਜਾਇਦਾਦ ਹੈਗੀ ਹੈ ਜਿਸ ਵਿੱਚ ਵੰਡ ਸੰਬੰਧੀ ਵਿਵਾਦ ਹੈ, ਕਲੇਸ਼ ਹੈ, ਤਾਂ ਤੁਸੀਂ ਕਿਸੇ ਚੰਗੇ ਤਜਰਬੇਕਾਰ ਵਕੀਲ ਦੇ ਨਾਲ ਗੱਲ ਕਰ ਸਕਦੇ ਹੋ, ਜਿਹੜਾ ਤੁਹਾਨੂੰ ਕਾਨੂੰਨੀ ਸਲਾਹ ਦੇਊਗਾ ਅਤੇ ਤੁਹਾਡੀ ਮਦਦ ਕਰੂਗਾ। ਅਤੇ ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ, ਅਤੇ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।